ਸੂਰਜ ਮੁਨੀ ਨੂੰ ਭਾਵੇਂ ਸਮੇਂ ਦੀ ਸਰਕਾਰ ਨੇ ਗ੍ਰਿਫਤਾਰ ਵੀ ਕੀਤਾ, ਪਰ ਉਹ ਕੁਝ ਦਿਨਾਂ ਬਾਅਦ ਛੁੱਟ ਕੇ ਆ ਗਿਆ ਤੇ ਉਹ ਦੰਦੀਆਂ ਚੜਾਉਂਦਾ ਰਿਹਾ। ਤਾਂ ਪੰਥਕ ਰਵਾਇਤ ਨੂੰ ਆਪਣੇ ਹਿਰਦੇ ਵਿੱਚ ਸੰਜੋ ਕੇ ਬੈਠੇ ਹੋਏ ਗੁਰੂ ਦੇ ਪਿਆਰੇ ਸਿੱਖਾਂ ਦੇ ਮਨ ਵਿੱਚ ਰੋਸ ਪੈਦਾ ਹੋਇਆ ਕਿ ਕਾਨੂੰਨ ਨੇ ਇਸ ਨੂੰ ਕੋਈ ਸਜ਼ਾ ਨਹੀਂ ਦਿੱਤੀ। ਤਾਂ ਇੱਕ ਗੁਰਸੇਵਕ ਸਿੰਘ ਜੀ ਧੂਰਕੋਟ ਬਰਨਾਲਾ ਦੇ ਰਹਿਣ ਵਾਲੇ ਸਨ। ਦੂਸਰੇ ਸਿੰਘ ਦਾ ਨਾਮ ਸੀ ਸਰਦਾਰ ਨਰਿੰਦਰ ਸਿੰਘ ਜੀ ਛੈਣਾ, ਉਹ ਵੀ ਬਰਨਾਲੇ ਦੇ ਰਹਿਣ ਵਾਲੇ ਸਨ। ਤੀਸਰੇ ਸਿੰਘ ਦਾ ਨਾਮ ਸੀ ਨਿਰਮਲ ਸਿੰਘ ਖਰਨੀਆ, ਹਨੂਮਾਨਗੜ੍ਹ ਰਾਜਸਥਾਨ ਵਾਲੇ। ਤਾਂ ਇਹਨਾਂ ਤਿੰਨਾਂ ਨੇ ਸਲਾਹ ਕੀਤੀ ਕਿ ਪੰਥਕ ਰਵਾਇਤਾਂ ਦੇ ਅਨੁਸਾਰ ਹੁਣ ਸੂਰਜ ਮੁਨੀ ਨੂੰ ਅਸੀਂ ਸਜ਼ਾ ਦੇਵਾਂਗੇ। ਤਾਂ ਸੰਗਤ ਜੀਓ, ਇਹ ਆਏ, ਅੰਮ੍ਰਿਤਪਾਲ ਨੂੰ, ਚੌਥਾ ਅੰਮ੍ਰਿਤਪਾਲ ਨੂੰ ਕਿਹਾ, ਆਪਣੀ ਗੱਡੀ ਤੇ ਸਾਨੂੰ ਫਲਾਣੀ ਜਗ੍ਹਾ ਤੇ ਛੱਡ ਕੇ ਆ। ਸੰਗਤ ਜੀਓ, ਜਦੋਂ ਇਹ ਛੱਡ ਕੇ ਚਲੇ ਗਏ ਭਾਈ ਅੰਮ੍ਰਿਤਪਾਲ ਸਿੰਘ ਜੀ, ਤਾਂ ਉਸ ਵਕਤ ਕਿਉਂਕਿ ਗੇਟ ਬੰਦ ਸੀ, ਪਰ ਉਸ ਡੇਰੇ ਦੀਆਂ ਜਿਹੜੀਆਂ ਦੀਵਾਰਾਂ ਸਨ, ਜਿਵੇਂ ਹੀ ਉਹ ਦੀਵਾਰਾਂ ਦੇ ਉੱਪਰੋਂ ਉਹਨਾਂ ਨੇ ਛਾਲਾਂ ਮਾਰੀਆਂ ਤੇ ਜਿਹੜੇ ਸੇਵਕ ਸਨ ਸੂਰਜ ਮੁਨੀ ਦੇ, ਉਹ ਇੱਧਰ ਉੱਧਰ ਦੌੜ ਗਏ, ਸਾਰੇ ਛੁਪ ਗਏ। ਇਹ ਖੁੱਲ੍ਹੇ ਵਿੱਚ ਹੀ ਬੈਠਾ ਸੀ, ਇਹਨੂੰ ਭੱਜਣ ਨਹੀਂ ਦਿੱਤਾ। ਸਿੰਘਾਂ ਨੇ ਆਪਣੀਆਂ ਸ਼ਮਸ਼ੀਰਾਂ ਬੇਮਿਆਨ ਕਰ ਲਈਆਂ ਤੇ ਉਸ ਦੇ ਡੇਰੇ ਦੇ ਵਿੱਚ ਹੀ ਉਸ ਦੇ ਟੁਕੜੇ ਟੁਕੜੇ ਕਰ ਦਿੱਤੇ। ਇਹ ਹੈ ਪੰਥਕ ਰਵਾਇਤਾਂ ਅਨੁਸਾਰ ਉਸ ਨੂੰ ਸਜ਼ਾ ਦਿੱਤੀ, ਕਿਉਂਕਿ ਕਾਨੂੰਨ ਨੇ ਉਸ ਨੂੰ ਕੋਈ ਸਜ਼ਾ ਨਹੀਂ ਸੀ ਦਿੱਤੀ। ਫਿਰ ਉਸ ਨੂੰ ਸਜ਼ਾ ਦੇ ਕੇ ਉਸ ਤੋਂ ਬਾਅਦ ਗੁਰੂ ਦੇ ਪਿਆਰੇ ਸਿੰਘ ਜਿਹੜੇ ਸਨ, ਉਹ ਥਾਣੇ ਪੁਲਿਸ ਸਟੇਸ਼ਨ ਤੇ ਚਲੇ ਗਏ ਤੇ ਉਹਨਾਂ ਨੇ ਕਿਹਾ, ਆਹ ਸ਼ਸਤਰ ਨੇ ਸਾਡੇ ਕੋਲ, ਇਹਨਾਂ ਸ਼ਸਤਰਾਂ ਦੇ ਨਾਲ ਅਸੀਂ ਸੂਰਜ ਮੁਨੀ ਦਾ ਕਤਲ ਕਰ ਦਿੱਤਾ ਹੈ। ਅਸੀਂ ਭੱਜੇ ਨਹੀਂ, ਅਸੀਂ ਦੌੜੇ ਨਹੀਂ ਤੇ ਅਸੀਂ ਸਿੱਧਾ ਕਾਨੂੰਨ ਦੇ ਸਾਹਮਣੇ ਆਏ ਹਾਂ। ਲੈ ਕਾਨੂੰਨ ਜੋ ਹੁਣ ਸਾਡੇ ਲਈ ਸਜ਼ਾ ਦਾ ਪ੍ਰਾਵਧਾਨ ਰੱਖਦਾ ਹੈ, ਜੋ ਸਾਨੂੰ ਸਜ਼ਾ ਦੇਣਾ ਚਾਹੁੰਦਾ ਹੈ, ਉਹ ਸਾਨੂੰ ਸਜ਼ਾ ਦੇ ਦੇਵੇ, ਉਹ ਸਾਨੂੰ ਮਨਜ਼ੂਰ ਹੈ।